Tiwana Radio ਦੇ ਸਤਿਕਾਰਯੋਗ ਸਰੋਤੇ ਲਓ ਆਪਣੇ ਨਾਲ ਜੁੜ ਚੁੱਕੇ ਨੇ ਐਡਵੋਕੇਟ ਸੈਣੀ ਸਾਹਿਬ। ਸੈਣੀ ਸਾਹਿਬ, ਸੁਣਾਓ ਫਿਰ ਅੱਜ ਦੀ ਤੁਕਬੰਦੀ ਕੀ ਹੈ? ਸਵਾਗਤ, ਸਤਿ ਸ਼੍ਰੀ ਅਕਾਲ।
Tiwana ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ।
ਅੱਜ ਦੀ ਤੁਕਬੰਦੀ ਜੀ, ਜੋ ਮੈਂ ਆਬਜ਼ਰਵ ਕੀਤਾ ਤੇ ਜੋ ਦੇਖਿਆ ਉਹਦੇ ਮੁਤਾਬਕ ਜਿਹੜਾ ਹੈਗਾ ਆ ਆਪਣੇ ਮੁਲਕ ਦੀ ਗੱਲ ਕੀਤੀ ਹੈ ਜੀ। ਇਹਦਾ ਟਾਈਟਲ ਵੀ ਮੇਰਾ ਮੁਲਕ ਹੈ ਜੀ।
ਹੂੰ ਜੀ।
ਮੁਲਕ ਮੇਰੇ ਵਿੱਚ ਪਖੰਡੀਆਂ ਦੀ ਭਰਮਾਰ,
ਹੂੰ
ਧਰਮੀ ਲਾਈ ਲੱਗ ਬਣ ਗਏ ਤੇ ਸਾਇੰਸ ਇੱਥੇ ਲਾਚਾਰ।
ਹੂੰ
ਵਕੀਲ ਖੁਦ ਦੇ ਕੇਸ ਭੁਗਤਦੇ ਤੇ ਡਾਕਟਰ ਆਪ ਬਿਮਾਰ।
ਹੂੰ
ਇੱਥੇ ਸਤਸੰਗ ਜਾਂਦੀਆਂ ਬੀਬੀਆਂ ਬਿਊਟੀ ਪਾਰਲਰ 'ਚ ਹੋ ਕੇ ਤਿਆਰ।
ਹੂੰ
ਇੱਥੇ ਥਾਣੇ ਤੋਂ ਕੈਦੀ ਭੱਜਦੇ ਬੰਦੂਕਾਂ ਸਮੇਤ ਫਰਾਰ।
ਹੂੰ
ਇੱਥੇ ਨਕਲੀ ਦੁੱਧ ਦੀ ਬਰਫੀ ਅਸਲੀ ਖੋਏ ਦੀ ਕਹਿ ਕੇ ਮਿਲੇ ਤਿਆਰ।
ਹੂੰ
ਇੱਥੇ ਚੋਰਾਂ ਯਾਰਾਂ ਆਸ਼ਿਕਾਂ ਕਸਮਾਂ ਨਾਲ ਵਿਹਾਰ।
ਹੂੰ। ਕਿਆ ਬਾਤ ਹੈ
ਦੇਖੀ ਬਰਾਤ ਇੱਕ ਪੁਲਸੀਏ ਦੀ ਵਿੱਚ ਚੋਰਾਂ ਗੁੰਡਿਆਂ ਦੀ ਭਰਮਾਰ।
ਜੀ।
ਇੱਥੇ ਸੁਪਰੀਮ ਹੁਕਮ ਆਮਦੇ, ਬਿਨ ਪਾਣੀ ਕਰ ਦਿਓ SYL ਤਿਆਰ।
ਹੂੰ ਹੂੰ
ਉਹ ਨਹਿਰਾਂ ਪਹਿਲਾਂ ਹੀ ਸੁੱਕੀਆਂ, ਹੁਣ ਨਵੀਆਂ ਹੋਣ ਤਿਆਰ।
ਹੂੰ
ਇੱਥੇ ਚੁਟਕਲਿਆਂ ਤੇ ਵੋਟ ਪਾਉਂਦੇ, ਲਿਆਉਂਦੇ ਬਦਲਾਅ ਵਾਲੀ ਸਰਕਾਰ।
ਹੂੰ ਹੂੰ
ਇੱਥੇ ਨਸ਼ੇ 'ਚ ਗਰਕ ਜਵਾਨੀ, ਫੈਕਟਰੀਆਂ 'ਚ ਹੋਏ ਨਸ਼ਾ ਤਿਆਰ। ਕਿਸਾਨ ਦਿਸਦੇ ਕਰਦੇ ਖੁਦਕਸ਼ੀਆਂ, ਪਈ ਐਸੀ ਕਰਜ਼ਿਆਂ ਦੀ ਮਾਰ।
ਹੂੰ ਹੂੰ
ਸੇਵਾ ਦਾ ਢੋਂਗ ਰਚਾ ਕੇ ਨੇਤਾ ਰਹਿਣ ਵਿਦੇਸ਼ੀ ਦੌਰੇ ਨੂੰ ਤਿਆਰ।
ਹੂੰ
ਨਿਆਂਧੀਸ਼ ਤਰਸਣ ਇੱਥੇ ਨਿਆਂ ਨੂੰ, ਪੂਰਾ ਸਿਸਟਮ ਪਿਆ ਬਿਮਾਰ।
ਹੂੰ
ਇੱਥੇ ਹਰ ਪਲ ਪੈਂਦਾ ਮਰਨਾ, ਸਾਰਾ ਮੁਲਕ ਭ੍ਰਿਸ਼ਟਾਚਾਰ ਦਾ ਸ਼ਿਕਾਰ। ਕੀ ਪੁੱਛਦਾ ਮੇਰੇ ਮੁਲਕ ਦੀ ਉਸਤਾਦ ਸਿਕੰਦਰ, ਇੱਥੇ ਪਾਰਲੀਮੈਂਟ ਦੀ ਛੱਤ 'ਚ ਪਈ ਦਰਾਰ। ਸੈਣੀ ਕਾਹਨੂੰ ਹੌਕੇ ਮਾਰੇ, ਆਖਰ ਹੈ ਤਾਂ ਵੋਟਾਂ ਵਾਲੀ ਸਰਕਾਰ।
ਹੂੰ ਹੂੰ
After all it's democracy, after all it's democracy. Thank you ਜੀ, ਗ੍ਰੇਟਫੁਲ।
ਹੂੰ। ਜੀ ਜੀ, thank you. ਅੱਛਾ, ਗੁਰਜੀਤ ਜੀ ਕਹਿੰਦੇ ਬਲੱਡ ਰਿਲੇਸ਼ਨ 'ਚ 1% ਨਹੀਂ ਵੀਰੇ, ਬਹੁਤ ਥੋੜ੍ਹੇ ਪੈਸੇ ਲੱਗਦੇ ਨੇ। ਹਾਂ, ਮਾਮੂਲੀ ਲੱਗਦੇ ਨੇ, ਉਹ ਮਤਲਬ ਟਰਾਂਸਫਰ ਡੀਡ ਹੀ ਹੈ ਸਿਲਸਿਲਾ ਉਹ। Thank you ਜੀ, ਮਿਹਰਬਾਨੀ। ਅਤੇ ਪਿੰਡ ਵਾਲੇ ਵੀ ਬੰਦੇ ਮਦਦ ਨਹੀਂ ਕਰਦੇ, ਇੱਕ ਪਾਸੇ ਖੜ੍ਹੇ ਹੋ ਜਾਂਦੇ ਨੇ। ਹਾਂ ਸ਼ੈਲੀ ਜੀ, ਗੱਲ ਇਹ ਆ ਨਾ, ਅਗਲਾ ਕਹਿੰਦਾ ਮੈਨੂੰ ਕਿਹਦੇ ਤੱਕ ਗਰਜ ਹੈ। ਹੋ ਸਕਦਾ ਜਨਰਲ ਸਾਹਿਬ ਦੇ ਨਾਂ ਹੀ ਨਾ ਕਰਵਾਈ ਹੋਵੇ, ਰਜਿੰਦਰ ਚੀਮਾ ਜੀ ਕਹਿੰਦੇ। ਅਮਰਜੀਤ ਸਿੰਘ ਧਾਲੀਵਾਲ, thank you ਬਾਈ ਜੀ, ਮਿਹਰਬਾਨੀ। ਲਲਿਤਪੁਰੀ ਜੀ, ਰੋਬਨ ਐਕਸ ਕਹਿੰਦੇ ਜੱਟਾਂ 'ਚ ਇਹ ਗੱਲ ਆਮ ਹੈ। ਜਸਬੀਰ ਸਿੰਘ ਕਹਿੰਦੇ ਸਿੱਖੀ 'ਚ ਆਸਥਾ ਹੋਣ ਦੇ ਨਾਲ ਨਾਲ ਗੁਰੂ ਦੀ ਬਖਸ਼ੀ ਮੋਹਰ ਵੀ ਬਰਕਰਾਰ ਹੈ, ਤਾਂ ਬਹੁਤ ਵਧੀਆ ਗੱਲ ਆ, ਬਾਕੀ ਸੋਚ ਆਪੋ ਆਪਣੀ। ਖੈਰ, ਇਹ ਸਨ ਦੋਸਤੋ ਐਡਵੋਕੇਟ ਸੈਣੀ ਸਾਹਿਬ, ਆਪਣੇ ਵਿਚਾਰ ਪੇਸ਼ ਕਰਕੇ ਗਏ ਨੇ ਮੇਰੇ ਮੁਲਕ ਦੇ ਮੁਤਲਕ। ਉਮੀਦ ਹੈ ਤੁਹਾਨੂੰ ਪਸੰਦ ਆਏ।